ਪੀਰ ਬਾਬਾ ਤੁਗਲ ਸ਼ਾਹ ਜੀ। ਕਿਹਾ ਜਾਂਦਾ ਹੈ ਕਿ ਇਸ ਮਜ਼ਾਰ ਨੂੰ ਜਾਣ ਵਾਲੀਆਂ ਪੌੜੀਆਂ ਨੂੰ ਜੇਕਰ ਕੋਈ ਮਿੱਥ ਕੇ ਗਿਣਦਾ ਹੈ ਤਾਂ ਉਹ ਇਨਸਾਨ ਪਾਗਲ ਹੋ ਜਾਂਦਾ ਹੈ। ਤੇ ਨਾਲ ਹੀ ਜਾਣਾਂਗੇ ਇਸ ਮਜ਼ਾਰ ਵਿੱਚੋਂ ਨਿਕਲਣ ਵਾਲੀ ਕਰਾਮਾਤੀ ਸ਼ੱਕਰ ਬਾਰੇ। ਕਹਿੰਦੇ ਹਨ ਕਿ ਇਸ ਨੂੰ ਘਰ ਵਿੱਚ ਛਿੜਕਾਉਣ ਤੇ ਘਰ ਵਿੱਚ ਸੱਤ ਚੂਹੇ ਘਰ ਨਹੀਂ ਆਉਂਦੇ। ਉਸ ਥਾਂ ਦੇ ਵੀ ਦਰਸ਼ਨ ਕਰਾਂਗੇ ਜਿਸ ਥਾਂ ਤੇ ਪੀਰ ਨੇ ਨੇਜਾ ਮਾਰ ਕੇ ਪਾਣੀ ਕੱਢਿਆ ਸੀ। ਲੋਕ ਦਾਅਵਾ ਕਰਦੇ ਨੇ ਕਿ ਇਹ ਪਾਣੀ ਹਜ਼ਾਰਾਂ ਹੀ ਬਿਮਾਰੀਆਂ ਨੂੰ ਠੀਕ ਕਰਦਾ ਹੈ। ਤੇ ਆਜੋ ਫਿਰ ਜਾਣਦੇ ਹਾਂ ਇਸ ਮਜ਼ਾਰ ਦਾ ਇਤਿਹਾਸ ਤੇ ਹੋਰ ਵੀ ਬਹੁਤ ਸਾਰੇ। ਆਦਾਬ, ਸਤਿ ਸ਼੍ਰੀ ਅਕਾਲ, ਨਮਸਤੇ ਦੋਸਤੋ, ਮੈਂ ਹਾਂ ਗੁਰਪ੍ਰੀਤ ਤੇ ਅੱਜ ਅਸੀਂ ਦਰਸ਼ਨ ਕਰਾਂਗੇ ਪੀਰ ਬਾਬਾ ਤੁਗਲ ਸ਼ਾਹ ਜੀ ਦੀ ਮਜ਼ਾਰ ਦੇ। ਪੀਰ ਬਾਬਾ ਤੁਗਲ ਸ਼ਾਹ ਜੀ ਦੀ ਮਜ਼ਾਰ ਮੁਕੇਰੀਆਂ ਹਲਕੇ ਵਿੱਚ ਹਾਜੀਪੁਰ ਦਸੂਹਾ ਰੋਡ ਤੇ ਪਿੰਡ ਨੰਗਲ ਬਿਹਾਰਾਂ ਤੋਂ ਤਕਰੀਬਨ 4 ਕਿਲੋਮੀਟਰ ਚੜ੍ਹਦੇ ਪਾਸੇ ਪਿੰਡ ਮਾਵਾਂ ਵਿੱਚ ਸਥਿਤ ਹੈ। ਇਸ ਪਿੰਡ ਨੂੰ ਮਾਵਾਂ ਬਾਠਾ ਨਾਮ ਨਾਲ ਵੀ ਜਾਣਦੇ ਹਨ। ਕੁਦਰਤ ਦੀ ਗੋਦ ਵਿੱਚ ਬਣੀ ਇਹ ਮਜ਼ਾਰ ਹਿਮਾਚਲ ਦੀਆਂ ਖੂਬਸੂਰਤ ਵਾਦੀਆਂ ਦੀ ਤਰ੍ਹਾਂ ਲੱਗਦੀ ਹੈ। ਹਰ ਸਾਲ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਸ ਥਾਂ ਤੇ ਪਹੁੰਚ ਕੇ ਇਸ ਦੇ ਦਰਸ਼ਨ ਕਰਦੇ ਹਨ। ਜੇਕਰ ਇਸ ਦੇ ਇਤਿਹਾਸ ਬਾਰੇ ਗੱਲ ਕਰੀਏ ਤਾਂ ਸਿਆਣੇ ਬਜ਼ੁਰਗਾਂ ਦੇ ਅਨੁਸਾਰ ਇਹ ਸਥਾਨ ਰਾਜੇ ਵਿਰਾਟ ਦੇ ਸਮੇਂ ਦਾ ਮੰਨਿਆ ਜਾਂਦਾ ਹੈ। ਪੀਰ ਦਾ ਜਨਮ ਜ਼ਿਲ੍ਹਾ ਮੁਲਤਾਨ ਵਿੱਚ ਸ਼ਾਹ ਸਮੰਦ ਰੇਂਜ ਦੇ ਖਾਨਦਾਨ ਵਿੱਚ ਹੋਇਆ ਸੀ। ਆਪ ਜੀ ਬਚਪਨ ਤੋਂ ਹੀ ਮਸਤ ਮਲੰਗ ਤੇ ਇਹਨਾਂ ਦੇ ਖਿਆਲ ਦੁਨੀਆ ਤੋਂ ਅਲੱਗ ਸਨ। ਕਹਿੰਦੇ ਹਨ ਇਹ ਜੋ ਬੋਲ ਦਿੰਦੇ ਉਹ ਸੱਚ ਹੋ ਜਾਂਦਾ। ਇਹ ਗੱਲ ਉਸ ਵਕਤ ਦੀ ਹੈ ਜਦੋਂ ਇੱਕ ਬੁੱਢੀ ਮਾਈ ਪਿੰਡ ਮਾਵਾਂ ਵਿੱਚ ਰਹਿੰਦੀ ਸੀ, ਜਿਸ ਦਾ ਇੱਕ ਇਕਲੌਤਾ ਪੁੱਤਰ ਸੀ। ਉਸ ਸਮੇਂ ਇਸ ਇਲਾਕੇ ਦੇ ਰਾਜਾ ਵਿਰਾਟ ਦਾ ਰਾਜ ਸੀ ਤੇ ਉਹ ਇਸ ਥਾਂ ਤੇ ਇੱਕ ਕਿਲ੍ਹਾ ਬਣਾਉਣਾ ਚਾਹੁੰਦਾ ਸੀ, ਪਰ ਕਿਲ੍ਹਾ ਬਣਦੇ ਸਾਰ ਹੀ ਉਹ ਡਿੱਗ ਜਾਂਦਾ। ਜਿਸ ਤੋਂ ਬਾਅਦ ਇੱਕ ਜੋਤਸ਼ੀ ਨੇ ਦੱਸਿਆ ਕਿ ਜੇਕਰ ਕਿਸੇ ਜਵਾਨ ਪੁੱਤ ਨੂੰ ਇਸ ਦੀ ਦੀਵਾਰ ਵਿੱਚ ਚਿਣ ਦਿੱਤਾ ਜਾਵੇ ਤਾਂ ਕਿਲ੍ਹੇ ਦਾ ਕੰਮ ਮੁਕੰਮਲ ਹੋ ਜਾਵੇਗਾ। ਰਾਜੇ ਦੇ ਸਿਪਾਹੀਆਂ ਨੇ ਉਸ ਬੁੱਢੀ ਮਾਈ ਦੇ ਪੁੱਤਰ ਨੂੰ ਕਿਲ੍ਹੇ ਦੀ ਦੀਵਾਰ ਵਿੱਚ ਚਿਣ ਦਿੱਤਾ ਤੇ ਕਿਲ੍ਹਾ ਮੁਕੰਮਲ ਹੋ ਗਿਆ। ਉਹ ਬੁੱਢੀ ਮਾਈ ਰੋਂਦੀ ਕੁਰਲਾਉਂਦੀ ਇੱਥੋਂ ਭੱਜ ਕੇ ਮੁਲਤਾਨ ਪਹੁੰਚ ਗਈ। ਇੱਥੇ ਇਸ ਮਾਤਾ ਦੀ ਮੁਲਾਕਾਤ ਪੀਰ ਜੀ ਨਾਲ ਹੋਈ। ਉਹਨਾਂ ਨੇ ਬੁੱਢੀ ਮਾਈ ਦੀ ਸਾਰੀ ਗੱਲ ਸੁਣੀ ਤੇ ਬਾਬਾ ਜੀ ਨੇ ਆਪਣਾ ਘੋੜਾ ਅਤੇ ਕੁੱਤਾ ਨਾਲ ਲੈ ਕੇ ਬੁੱਢੀ ਮਾਈ ਨੂੰ ਕਿਹਾ, "ਮਾਈ, ਮੇਰੇ ਪਿੱਛੇ ਬੈਠ ਜਾ ਅਤੇ ਜਦ ਤੱਕ ਮੈਂ ਨਾ ਆਖਾਂ ਤਦ ਤੱਕ ਅੱਖ ਨਾ ਖੋਲ੍ਹੀਂ।" ਤੇ ਬਾਬਾ ਜੀ ਦਾ ਘੋੜਾ ਅਸਮਾਨ ਵਿੱਚ ਉੱਡ ਕੇ ਇਸ ਥਾਂ ਤੇ ਪਹੁੰਚ ਗਿਆ। ਜਦੋਂ ਬਾਬਾ ਜੀ ਨੇ ਕਿਹਾ, "ਪਾਣੀ ਲਿਆਓ," ਤਾਂ ਬੁੱਢੀ ਮਾਈ ਨੇ ਕਿਹਾ, "ਇੱਥੇ ਤਾਂ ਪਾਣੀ ਕਿਤੇ ਨਹੀਂ ਹੈ।" ਤਦ ਬਾਬਾ ਜੀ ਨੇ ਨੇਜਾ ਮਾਰਿਆ ਤਾਂ ਪਾਣੀ ਦੀ ਫੁਹਾਰ ਨਿਕਲ ਪਈ। ਤਦ ਬਾਬਾ ਜੀ ਨੇ ਪਾਣੀ ਦਾ ਲੋਟਾ ਭਰਿਆ ਅਤੇ ਉਸ ਜਗ੍ਹਾ ਤੇ ਜਲ ਦੇ ਛਿੱਟੇ ਮਾਰੇ ਜਿੱਥੇ ਬੱਚਾ ਜਿੰਦਾ ਚਿਣਿਆ ਸੀ। ਛਿੱਟੇ ਮਾਰਦੇ ਹੀ ਸਾਰਾ ਕਿਲ੍ਹਾ ਡਿੱਗ ਗਿਆ ਅਤੇ ਬੱਚੇ ਨੂੰ ਕੱਢ ਲਿਆ ਗਿਆ। ਬੱਚੇ ਤੇ ਚਿੱਟੀ ਚਾਦਰ ਪਾ ਕੇ ਛਿੱਟੇ ਮਾਰੇ ਤਾਂ ਬੱਚਾ ਵੀ ਜਿੰਦਾ ਹੋ ਗਿਆ।
ਉਸ ਮਾਈ ਨੇ ਅੱਲਾ ਦਾ ਸ਼ੁਕਰ ਮਨਾਇਆ। ਇਸ ਮਗਰੋਂ ਪੀਰ ਜੀ ਨੇ ਇੱਥੇ ਹੀ ਤਪੱਸਿਆ ਕਰਨੀ ਸ਼ੁਰੂ ਕਰ ਦਿੱਤੀ। ਸਮਾਂ ਗੁਜ਼ਰਦਾ ਗਿਆ। ਉਧਰ ਬਾਬਾ ਜੀ ਦੇ ਪਰਿਵਾਰਿਕ ਮੈਂਬਰ ਮੁਲਤਾਨ ਵਿੱਚ ਬਾਬਾ ਜੀ ਦੀ ਭਾਲ ਕਰਦੇ ਕਰਦੇ ਸਾਰੇ ਪਰਿਵਾਰ ਸਮੇਤ ਇਸ ਸਥਾਨ ਤੇ ਪਹੁੰਚ ਗਏ। ਉਹਨਾਂ ਨੇ ਬਾਬਾ ਜੀ ਨੂੰ ਆਪਣੇ ਨਾਲ ਮੁਲਤਾਨ ਜਾਣ ਲਈ ਤਿਆਰ ਕਰ ਲਿਆ ਅਤੇ ਜਦੋਂ ਪੀਰ ਜੀ ਉਹਨਾਂ ਨਾਲ ਥੋੜ੍ਹੀ ਦੂਰ ਖੱਡ ਕੋਲ ਗਏ ਤਾਂ ਪੀਰ ਜੀ ਆਪਣੀ ਮਾਲਾ ਇਸ ਸਥਾਨ ਤੇ ਭੁੱਲ ਜਾਂਦੇ ਹਨ। ਵਾਪਸ ਇੱਥੇ ਆ ਕੇ ਉਹ ਆਪਣੇ ਘੋੜੇ ਕੁੱਤੇ ਸਮੇਤ ਕੁਝ ਨਿਸ਼ਾਨੀਆਂ ਬਾਹਰ ਰੱਖ ਕੇ ਜ਼ਮੀਨ ਵਿੱਚ ਸਵਪਨ ਹੋ ਜਾਂਦੇ ਹਨ। ਜਦੋਂ ਪੀਰ ਜੀ ਦੇ ਪਰਿਵਾਰਿਕ ਮੈਂਬਰ ਇੱਥੇ ਪਹੁੰਚੇ ਤਾਂ ਉਹ ਬਹੁਤ ਪਰੇਸ਼ਾਨ ਹੋਏ ਕਿ ਪੀਰ ਜੀ ਕਿੱਥੇ ਗਏ। ਉਹ ਕਹਿੰਦੇ, "ਸਾਨੂੰ ਵੀ ਆਪਣੇ ਨਾਲ ਹੀ ਲੈ ਜਾਓ।" ਉਸ ਸਮੇਂ ਬਾਬਾ ਜੀ ਨੇ ਕਿਹਾ ਕਿ ਅੱਖਾਂ ਬੰਦ ਕਰਕੇ ਖੜ੍ਹੇ ਹੋ ਜਾਵੋ, ਤਾਂ ਬਾਬਾ ਜੀ ਦੀ ਰੂਹਾਨੀ ਸ਼ਕਤੀ ਨਾਲ ਪੂਰਾ ਪਰਿਵਾਰ ਹੀ ਜਿੰਦਾ ਸਵਪਨ ਹੋ ਜਾਂਦਾ ਹੈ। ਬਾਅਦ ਵਿੱਚ ਮੁਲਤਾਨ ਵਿੱਚ ਜੋ ਬਾਬਾ ਜੀ ਦੇ ਖਾਨਦਾਨ ਦੇ ਲੋਕ ਉੱਥੇ ਸਨ, ਉਹ ਇੱਥੇ ਆ ਗਏ ਤੇ ਉਹਨਾਂ ਨੂੰ ਬਾਬਾ ਜੀ ਦੇ ਪਰਿਵਾਰ ਦੇ ਹੋਜੇ ਬਣਾ ਦਿੱਤਾ। ਤੇ ਜਦੋਂ 1947 ਵਿੱਚ ਪਾਕਿਸਤਾਨ ਬਣਿਆ ਤੇ ਇੱਥੋਂ ਦੇ ਸਾਰੇ ਮੁਸਲਿਮ ਪਰਿਵਾਰ ਉੱਜੜ ਕੇ ਪਾਕਿਸਤਾਨ ਚਲੇ ਗਏ ਤੇ ਫਿਰ ਇਹ ਹੋਜਾ ਬਗਦਾਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਇਸ ਸਥਾਨ ਦੀ ਸੇਵਾ ਸੰਤ ਬਾਬਾ ਕਿਸ਼ਨ ਗਿਰੀ ਜੀ ਨੇ ਸਾਂਭ ਲਈ ਤੇ ਉਹਨਾਂ ਦੇ ਸਵਾਸ ਤਿਆਗਣ ਮਗਰੋਂ ਇਸ ਦਾ ਪ੍ਰਬੰਧ ਚਲਾਉਣ ਲਈ ਇੱਕ ਕਮੇਟੀ ਬਣਾਈ ਗਈ, ਜੋ ਹੁਣ ਇਸ ਦਾ ਪ੍ਰਬੰਧ ਬਹੁਤ ਹੀ ਵਧੀਆ ਤਰੀਕੇ ਨਾਲ ਚਲਾ ਰਹੀ ਹੈ। ਤੇ ਇਸ ਸਮੇਂ ਇਸ ਸਥਾਨ ਤੇ ਬਾਬਾ ਕਸ਼ਮੀਰ ਗਿਰੀ ਜੀ ਸੇਵਾਦਾਰ ਵਜੋਂ ਸੇਵਾ ਕਰ ਰਹੇ ਹਨ।
ਜੈ ਪੀਰ ਬਾਬਾ ਤੁਗਲ ਸ਼ਾਹ, ਜੈ ਬਾਬਾ ਪੀਰ ਤੁਗਲ ਸ਼ਾਹ, ਬਈ ਸਾਰੇ ਕਾਰਜ ਰਾਸ ਕਰੀਂ। ਮੇਰਾ ਨਾਮ ਬਈ ਪਹਿਲਾਂ ਤੇ ਕਸ਼ਮੀਰਾ ਸਿੰਘ ਸੀ ਤੇ ਹੁਣ ਕਸ਼ਮੀਰ ਗਿਰੀ ਏ। ਜਦੋਂ ਦੇ ਹਰਿਦੁਆਰ ਜਾ ਕੇ ਆਏ ਨਾ, ਉਹਨਾਂ ਨੇ ਨਾਂ ਰੱਖਿਆ। ਜਿਹੜੇ ਪਹਿਲਾਂ ਸੇਵਾਦਾਰ ਸਨ ਨਾ, ਬਾਬਾ ਜੀ ਕ੍ਰਿਸ਼ਨ ਗਿਰੀ, ਸ਼੍ਰੀ ਕ੍ਰਿਸ਼ਨ ਗਿਰੀ ਪਹਿਲਾਂ ਸੀ, ਉਹਨਾਂ ਦੀ ਮੂਰਤੀ ਲਾਈ ਗਈ ਏ। ਤੇ ਮੂਰਤੀ ਸਥਾਪਨਾ ਸਮਾਧੀ ਦਿੱਤੀ ਏ। 3 ਨੂੰ ਉਹਨਾਂ ਦਾ ਦੇਹਾਂਤ ਹੋਇਆ, 4 ਨੂੰ ਦਿੱਤੀ ਸਮਾਧੀ। ਸ਼ਿਵਰਾਤਰੀ ਦਾ ਦਿਨ ਸੀ ਉੱਦਣ। ਗੱਦੀ ਤੇ ਬੈਠਿਆਂ ਨੂੰ ਜੀ ਹੁਣ 3 ਸਾਲ ਹੋ ਗਏ ਇੱਥੇ। ਉੱਦਾਂ ਅਸੀਂ 40-45 ਸਾਲ ਤੋਂ, ਉੱਦਾਂ ਅਸੀਂ 45 ਸਾਲ ਤੋਂ ਰਹਿ ਰਹੇ ਹਾਂ। ਸਾਰਾ ਕੰਮ ਕਾਰ ਜਿਹੜਾ ਡੇਰਾ ਆਪ ਚਲਾਇਆ, ਆਪ ਹੀ ਨੀਂਹ ਪੱਥਰ ਜੋਗ ਲਿਆ ਕੇ ਵਾਹੀ ਕੀਤੀ ਹੈ। ਹਲ ਵੀ ਵਾਹਿਆ, ਸਿਰ ਤੇ ਰੇਤਾ ਢੋਈ, ਸਿਰ ਤੇ ਸਭ ਕੁਛ ਕੀਤਾ, ਢੋ ਕੇ ਸਭ ਕੁਛ ਹੱਥੀਂ ਬਣਾਇਆ। ਗੁਰੂ ਮਹਾਰਾਜ ਦੇ ਜੀਂਦਿਆਂ ਨਾ ਸਭ ਕੁਛ ਹੀ ਕੀਤਾ। ਬਾਬਾ ਜੀ ਦੀ ਗੱਦੀ 1200-1300 ਸਾਲ ਸਦੀ ਦੀ ਏ। ਸਾਡੇ ਤੋਂ ਨਾਂ ਹੀ ਲੈਂਦੇ ਨੇ ਲੋਕ, ਪਰ ਪਾਂਡਵਾਂ ਤੋਂ ਪਹਿਲਾਂ ਦੀ ਏ। ਮਾਈ ਦੀ ਕਹਾਣੀ ਇਹ ਆ, ਮਾਈ ਦਾ ਬੱਚਾ ਚਿਣ ਦਿੱਤਾ ਸੀ ਇਹਨਾਂ ਨੇ ਖੂਹ 'ਚ, ਮੁਸਲਮਾਨਾਂ ਨੇ। ਅੱਛਾ ਜੀ। ਖੂਹ 'ਚ ਚਿਣ ਦਿੱਤਾ ਸੀ।
ਤੇ ਮਾਈ ਫੇਰ ਬਿਲਕਣ ਲੱਗ ਪਈ, ਕੱਲੀ ਮਾਈ ਸੀ। اوہ فیر روندی کرلاندی بابا جی کول گئی تے بابا جی فیر مائی نوں کہن لگے بئی رو نہ ماتا، میں تینوں بچہ دے دینا۔ اوہنے فیر آن کے مانہہ کیل کے، کچھ شکر کیل کے شکر ماری تے بچہ جیندا نکل آیا 8 دناں توں بعد کھوہ چوں۔ کھوہ چوں بچہ نکل آیا۔ ایتھے ہال پکار پے گئی بئی بابا بڑی کرنی والا، بابا بڑی کرنی والا۔ بابا جی فیر مگر نہیں گئے، ایتھے ٹبی تے آ گئے۔ دوئے کہ تیئے دن مگر وارث وی آ گئے، بابے دی منگ وی آ گئی، بھرا وی، ماں وی نال ای۔ تے بابا جی الوپ ہو گئے سی۔ اوہناں نے فیر کہیا بئی بابا جی، تسیں جے اینی کرنی والے ہو تے سانوں وی نال ای لے جاؤ، ساਡਾ وی کوئی ناں لئے گا۔ تے اوہ نال ای اوہناں نوں الوپ کرتا، جندا الوپ نیں ایتھے۔ ایتھے چھ مزاراں نیں، ستویں جیہڑی تھلے آ، اوہ کتے دی اے اندر۔ دو اوہناں دے بھرا نیں، اک ماتا اے، اک اوہناں دی منگ آ بابا جی دی، اک بابا جی دی اپنی اے۔ جندا الوپ ہوئے نیں۔
ایہہ بابے دی آہ جیہڑی اے پیر تگل شاہ دی، ایہہ ایہناں دی ماتا اے، ایہہ پیراں دی ماتا اے۔ آہ جیہڑے دوویں نیں بھین بھرا نیں بابے دے۔
آہ جیہڑی؟
آہ ایہناں دے منگیتر سی، ویاہ نہیں کیتا ایہنے۔ ایہہ فیر بعد چ آئی اے، کہن لگی، "ماتا، تسیں تاں شفن ہو گئے، مینوں وی ٹکانا دسو، میں کتھے نوں جاواں؟" آہ کتے دی اے جی، آہ جیہڑی ایہہ کتا۔ تے باہر گھوڑے دی اے۔ ہاں جی۔
نیزے والی کھوہی دا اتہاس ایہہ اے جی، دو کھوہیاں سی، اک پروں وگدی سی، جیہڑی گھوڑے نے سنب ماریا سی، اوہ وگدی سی۔ جیہڑی بابا جی دی اے، اوہ چھپڑی سی، اوہ اسیں آپ چنائی کیتی اے سیلیاں دی۔ ہن وی سیلیاں دی چڑھائی اے، اوہ سیلیاں دی چڑھائی اے، سال بعد اوہدی۔
ਬੱਚਾ ਨਾ ਹੁੰਦਾ ਹੋਏ, ਉਹਦੇ ਨਾਲ ਇਸ਼ਨਾਨ ਕਰੇ ਤੇ ਬਾਬਾ ਮਿਹਰ ਕਰ ਦਿੰਦਾ, ਬਾਬਾ ਜੀ ਮਿਹਰ ਕਰ ਦਿੰਦੇ ਨੇ। ਤੇ ਹੁਣ ਤਾਂ ਚੂਹਿਆਂ ਵਾਲੇ ਵੀ ਆਉਣ ਲੱਗ ਪਏ ਨੇ, ਬੜੀ ਬੜੀ ਦੂਰੋਂ ਸੰਗਤ ਆਉਣ ਲੱਗ ਪਈ ਏ, ਸ਼ੱਕਰ ਦੇਈ ਦੀ ਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਾਣਾ ਚਾਹੁੰਦੇ ਹੋ ਕੈਨੇਡਾ, ਸਹੀ ਇਮੀਗ੍ਰੇਸ਼ਨ ਦੀ ਭਾਲ ਵਿੱਚ ਹੋ, ਸੋਚ ਰਹੇ ਹੋ ਕਿ ਕਿਹੜਾ ਕਾਲਜ ਜੁਆਇਨ ਕੀਤਾ ਜਾਵੇ ਔਰ ਕਿਹੜਾ ਕੋਰਸ ਜੁਆਇਨ ਕੀਤਾ ਜਾਵੇ, ਅਸੀਂ ਤੁਹਾਡੀ ਪ੍ਰੋਪਰਲੀ ਮਦਦ ਕਰਾਂਗੇ ਵੀਜ਼ਾ ਲੈਣ ਦੇ ਵਿੱਚ। ਸੋ ਅੱਜ ਹੀ ਸਾਡੀ ਐਕਸਪਰਟ ਟੀਮ ਦੇ ਨਾਲ ਸੰਪਰਕ ਕਰੋ। ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ। ਈ ਪਲੈਨਟ ਆਇਲਟਸ ਐਂਡ ਇਮੀਗ੍ਰੇਸ਼ਨ ਦਸੂਹਾ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ।